ਮੈਂ ਬਸ ਇੰਨਾ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਇੱਥੇ ਆਣ, ਇੰਨਾ ਜ਼ਰੂਰ ਦੱਸ ਦੇਣ ਕਿ ਅੱਜ ਤੱਕ ਪੰਜਾਬ ਨੂੰ ਕਿਆ ਦਿੱਤਾ ਹੈ। ਤੇ ਹੁਣ ਕਈ ਕਹਿ ਰਹੇ ਜੀ ਉਹ ਵਾਪਸ ਮੁੜ ਗਏ ਸੀ, ਉਹਨਾਂ ਨੇ ਬਹੁਤ ਕੁਝ ਦੇ ਕੇ ਜਾਣਾ ਸੀ। ਉਸ ਤੋਂ ਬਾਅਦ ਜਿਹੜੀ ਪੈਨ ਦੀ ਸਿਆਹੀ ਮੁੱਕ ਗਈ, ਉਹ ਦੁਬਾਰੇ ਕਦੇ ਭਰੇਗੀ ਕਿ ਨਹੀਂ ਭਰੇਗੀ, ਇਹ ਵੀ ਮੈਂ ਪੁੱਛਣਾ ਚਾਹੁੰਦਾ ਕਿ ਸਾਡਾ ਇੱਥੇ ਏਅਰਪੋਰਟ ਬਣਿਆ, ਪੰਜਾਬ ਵਿਧਾਨ ਸਭਾ ਦੇ ਵਿੱਚ ਅਸੀਂ ਇੱਕ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ। ਲੇਕਿਨ ਕੇਂਦਰ ਸਰਕਾਰ ਜਿਹੜੀ ਕਿ ਬੀਜੇਪੀ ਦੀ ਸਰਕਾਰ ਹੈ, ਇਹ ਦਲਿਤ ਵਿਰੋਧੀ ਹੋਣ ਕਰਕੇ ਇਹਨਾਂ ਨੇ ਉਸ ਦਾ ਨਾਮ ਰੱਖਿਆ ਨਹੀਂ। ਹੁਣ ਸ਼ਾਇਦ ਜਦ ਇਹਨਾਂ ਦੀਆਂ ਪਾਵਰਾਂ ਚਲੇ ਗਈਆਂ ਵੋਟਾਂ ਲੈਣ ਵਾਸਤੇ, ਫੇਰ ਅਨਾਉਂਸ ਕਰਨਗੇ ਅਸੀਂ ਰੱਖਾਂਗੇ। ਲੇਕਿਨ ਹੁਣ ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈ। ਆਪਣੀ ਸਰਕਾਰ ਆਏਗੀ, ਅਸੀਂ ਇਸ ਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਾਂਗੇ। ਅੱਜ ਤੱਕ ਜਲੰਧਰ ਦੀ ਇੰਡਸਟਰੀ ਡੁੱਬ ਰਹੀ ਹੈ ਬੀਜੇਪੀ ਦੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ। ਚਮੜੇ ਦਾ ਉਦਯੋਗ ਖਤਮ ਹੋ ਰਿਹਾ ਹੈ, ਹੋ ਚੁੱਕਿਆ ਇਹਨਾਂ ਦੀ ਮਾੜੀ ਨੀਤਾਂ ਕਰਕੇ। ਸਪੋਰਟਸ ਇੰਡਸਟਰੀ ਖਤਮ ਹੋ ਰਹੀ ਹੈ ਤੇ ਟੂਲ ਦੀ ਇੰਡਸਟਰੀ, ਫੋਰਜਿੰਗ ਦੀ ਇੰਡਸਟਰੀ, ਇਹ ਸਾਰੀਆਂ ਇੱਥੇ ਖਤਮ ਹੋ ਰਹੀਆਂ ਜਾਂ ਪਲਾਨ ਕਰ ਰਹੀਆਂ। ਇਹ ਬੀਜੇਪੀ ਦੀਆਂ ਘੱਟ ਘਟੀਆ ਨੀਤੀਆਂ ਕਰਕੇ ਜਾਂ ਮਾੜੀਆਂ ਨੀਤੀਆਂ ਕਰਕੇ ਜਾਂ ਇੰਡਸਟਰੀ ਵਿਰੋਧੀ ਨੀਤੀਆਂ ਕਰਕੇ ਹੋਇਆ। ਕੇਂਦਰ ਸਰਕਾਰ ਦੇ ਵਿੱਚ ਕਾਂਗਰਸ ਅਲਾਇੰਸ ਦੀ ਸਰਕਾਰ ਬਣੇਗੀ ਤਾਂ ਇੱਥੇ ਦੀ ਇੰਡਸਟਰੀ ਦੁਬਾਰੇ ਫਲੋਰਿਸ਼ ਕਰੇਗੀ। ਇਸ ਗੱਲ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਸਕਦਾ।
ਚੰਨੀ ਸਾਹਿਬ,
ਬਹੁਤ ਧੰਨਵਾਦ।
सर, ई डी और सी बी आई जिस तरह भ्रष्टाचार पर एक्शन कर रही है, उसे बड़े घोटाले उजागर हो रहे हैं।
ਇੱਕ
अखिलेश यादव ने अपने एक साक्षात में कहा है कि इंडिया गठबंधन की सरकार आई तो सरकार बनने के बाद ई डी और सी बी आई बंद होगा, कुछ ऐसा करेंगे।
ਦੇਖੋ, ਈਡੀ ਔਰ ਸੀਬੀਆਈ ਜਾਂ ਵਿਜੀਲੈਂਸ, ਇਹਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ। ਮਿਸਯੂਜ਼ ਇਨ ਦਾ ਸੈਂਸ ਕਿ ਇਹ ਨਹੀਂ ਹੈ ਕਿ ਜੀ ਆਪਣੇ ਵਿਰੋਧੀਆਂ ਦੀ ਬਾਂਹ ਮਰੋੜ ਕੇ ਤੁਸੀਂ ਉਸ ਦਾ ਫਾਇਦਾ ਲਓ ਤੇ ਉਹਨਾਂ ਨੂੰ ਮਜਬੂਰ ਕਰੋ ਕਿ ਉਹ ਤੁਹਾਡੀ ਪਾਰਟੀ 'ਚ ਆਉਣ। ਇਹ ਸਾਡੀ ਸਰਕਾਰ ਆਏਗੀ, ਇਸ ਬਿਲਕੁਲ ਨਹੀਂ ਹੋਏਗਾ।
प्रियंका गांधी जी ने कहा कि राहुल गांधी जी हिंदू धर्म को अच्छी तरह से जानते हैं, मोदी जी के बयान पे बयान दिया।
ਚੰਨੀ ਸਾਹਿਬ, ਇੱਕ
ਉਹ ਤਾਂ ਸਾਰੀਆਂ ਦੁਨੀਆ ਨੂੰ ਪਤਾ ਕਿ ਅੱਛੀ ਤਰ੍ਹਾਂ ਜਾਣਦੇ। ਬਹੁਤ
ਇੱਕ ਸਵਾਲ ਹੈ, ਸਿਮਰਜੀਤ ਸਿੰਘ ਬੈਂਸ ਤੇ ਰਵਨੀਤ ਬਿੱਟੂ ਦੀ ਆਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਵੀ ਲਾਈਵ ਆਏ ਸੀ, ਤਾਂ ਹੁਣ ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਕਹਿੰਦੇ ਕਿ ਇਹ ਆਡੀਓ ਜਿਹੜੀ ਹੈ ਮੇਰੀ ਨਹੀਂ ਹੈ, ਇਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ।
ਦੇਖੋ ਭੈਣ ਜੀ, ਤੁਸੀਂ ਮੇਰੇ ਨਾਲ ਜਲੰਧਰ ਬਾਰੇ ਚ ਗੱਲ ਕਰੋ, ਉਹ ਉਹਨਾਂ ਦੀ ਗੱਲ ਉਹ ਕਰ ਦੱਸਣਗੇ ਵੀ ਕਿਆ ਉਹਨਾਂ ਦੀ ਵਾਰਤਾ ਹੋਈ ਕਿ ਨਹੀਂ। ਇੱਕ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ Private college non teaching employees union ਵਾਲੇ ਮਿਲੇ ਆ। ਮੈਂ ਉਹਨਾਂ ਦਾ ਜਿਹੜਾ ਅਸੀਂ ਵਿੱਤ ਕਮਿਸ਼ਨ ਲਾਗੂ ਕੀਤਾ ਸੀ, ਇਹਨਾਂ ਦਾ ਹੋਇਆ ਨਹੀਂ, ਉਹ ਵੀ ਹੋਣਾ ਚਾਹੀਦਾ। ਪਰ ਮੇਰੀ ਗੇਮ ਇੱਕ ਬੇਨਤੀ ਹੈ ਕਿ ਸਾਡੀ ਜਿਹੜੀ ਮੇਨ ਅੱਜ ਦੀ ਗੱਲ ਹੈ ਪ੍ਰੈਸ ਕਾਨਫਰੰਸ, ਉਹ ਨਾ ਤੁਸੀਂ ਡੋਬ ਦਿਓ। ਮੈਂ ਤੁਹਾਡੀਆਂ ਗੱਲਾਂ ਦੇ ਚਾਰ ਦੇ ਜਵਾਬ ਦਿੱਤੇ, ਪਰ ਅਸਲੀ ਸਾਡੀ ਗੱਲ
ਚੰਨੀ ਜੀ, ਚੰਨੀ ਜੀ, ਜਲੰਧਰ ਦੇ ਵਿੱਚ ਕਦੋਂ ਆ ਰਹੇ ਮੇਨਕਾ ਗਾਂਧੀ ਜਾਂ ਰਾਹੁਲ ਗਾਂਧੀ ਜੀ ਕਦੋਂ ਆ ਰਹੇ ਆ?
ਵੀਰ ਜੀ ਇੱਦਾਂ ਹੈ ਕਿ ਮੇਰਾ ਮੇਰਾ ਜਿਹੜਾ ਸਾਡਾ ਜਿਹੜਾ ਮੇਨ ਫੌਜੀਆਂ ਦਾ ਮੁੱਦਾ ਹੈ, ਜਿਹਦੇ ਪਿੱਛੇ ਬਿਨਾਂ ਮਤਲਬ ਤੇ ਅਸੀਂ ਸਮਰਥਕ ਅਸਲੀ ਫੌਜੀਆਂ ਦੇ, ਉਹਨਾਂ ਦੇ ਟਾਈਮ 'ਚ ਸਾਡੇ ਫੌਜੀ ਸ਼ਹੀਦ ਹੋ ਰਹੇ ਤੇ ਉਹਨਾਂ ਦੇ ਅਟੈਕ ਹੋ ਰਹੇ, ਤੇ ਉਲਟਾ ਸਾਨੂੰ ਇਹ ਵਿਰੋਧੀ ਦੱਸ ਰਹੇ ਫੌਜੀਆਂ ਦੇ। ਅਸਲ ਦੇ ਵਿੱਚ ਉਹ ਲੋਕ ਹੈ ਜਿਹੜੇ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਕਿਸ ਤਰ੍ਹਾਂ ਪੁਲਵਾਮਾ ਅਟੈਕ ਵਾਲੇ ਬੰਦੇ ਅੱਜ ਤੱਕ ਮਿਲੇ ਨਹੀਂ, ਤੇ ਇਹ ਕੌਣ ਹੈ ਜਿਨ੍ਹਾਂ ਨੇ ਹੁਣ ਫੌਜੀਆਂ ਦੇ ਅਟੈਕ ਕਰਿਆ? ਮੇਰਾ ਇਹ ਹੈ, ਉਸ ਦਿਨ ਵੀ ਮੈਂ ਇਹ ਸਵਾਲ ਕੀਤਾ ਸੀ।
ਔਰ ਇਹ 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 ਖਬਰ, ਇਹ ਇਹ ਗੱਲ ਸੁਣੋ, ਇਹ
Sir sir ਲੇਕਿਨ ਚੰਨੀ ਜੀ, ਚੰਨੀ ਜੀ, ਚੰਨੀ ਜੀ, ਕੱਲ ਸੁਖਬੀਰ ਬਾਦਲ ਆਏ, ਉਹਨਾਂ ਨੇ ਕਿਹਾ ਕਿ ਜਿਹੜੀ
ਉਹ ਯਾਰ
ਯਾਰ
ਇੰਡਸਟਰੀ ਹੈ ਜਿਹੜੀ ਬਾਹਰ ਜਾ ਰਹੀ ਹੈ, ਉਹ ਕਹਿ ਰਹੇ ਕਾਂਗਰਸ ਸਰਕਾਰ ਤੋਂ ਵੀ ਜਿਹੜੀ।
ਠਹਿਰੋ ਵੀਰ ਜੀ, ਉਹ ਸਰ ਜੀ, ਸਰ ਜੀ ਤੁਸੀਂ ਬਹੁਤ ਅੱਛੇ ਪੱਤਰਕਾਰ ਹੋ, ਪਰ ਮੇਰੀ ਖਬਰ ਨਾ ਮਾਰੋ। ਮੈਂ ਕਹਿ ਰਿਹਾ ਕਿ ਮੇਰਾ ਸਵਾਲ ਇਹ ਹੈ ਕਿ ਉਹ ਕੌਣ ਲੋਕ ਹੈ ਜਿਨ੍ਹਾਂ ਨੇ ਪੁਲਵਾਮਾ ਅਟੈਕ ਕਰਕੇ ਸਾਡੇ ਚਾਲੀ ਨੌਜਵਾਨ ਸ਼ਹੀਦ ਕੀਤੇ। ਮੇਰਾ ਇਹ ਕੁਐਸਚਨ ਸੀ। ਉਸ ਤੋਂ ਉਹ ਅੱਜ ਤੱਕ ਕਿਉਂ ਨਹੀਂ ਫੜੇ ਗਏ, ਉਹਨਾਂ ਨੂੰ ਨੰਗਾ ਕਿਉਂ ਨਹੀਂ ਕੀਤਾ?
ਤੱਕ ਫੜੇ ਕਿਉਂ ਨਹੀਂ ਗਏ ਬੰਦੇ ਸਾਹਿਬ?
ਮੇਰਾ ਇਹ ਹੈ। ਤੇ ਮੇਰਾ ਇਹ ਹੈ ਕਿ ਜਿਹੜੇ ਹੁਣ ਇਲੈਕਸ਼ਨਾਂ ਦੇ ਵਿੱਚ ਹੀ ਦੁਬਾਰੇ ਅਟੈਕ ਹੋ ਗਏ, ਦੋ ਸਾਡੇ ਨੌਜਵਾਨ ਮਾਰਤੇ ਤੇ ਫੱਟੜ ਹੋਏ, ਉਹ ਕੌਣ ਬੰਦੇ, ਉਹਨਾਂ ਨੂੰ ਫੜਦੀ ਕਿਉਂ ਨਹੀਂ ਹੈ ਸਰਕਾਰ?
ਉਹ ਵੀ ਨਹੀਂ ਫੜੇ ਗਏ।
ਇਹ ਮੈਂ ਪੁੱਛਦਾ। ਇਸ ਇਸ ਨੂੰ ਮੈਂ ਕਹਿ ਰਿਹਾ, ਇਹ ਇਹ ਮੈਂ ਕਹਿ ਰਿਹਾ ਕਿ ਪੰਜ ਸਾਲਾਂ 'ਚ ਤੁਸੀਂ ਨਹੀਂ ਫੜੇ, ਆ ਹੁਣ ਹੈ ਤੁਸੀਂ ਫੇਰ ਨਹੀਂ ਫੜੇ, ਫੇਰ ਤੁਸੀਂ ਸਾਨੂੰ ਵਿਰੋਧੀ ਦੱਸ ਰਹੇ ਹੋ।
ਇਹ ਥੋੜ੍ਹੀ ਰੈੱਡ ਲਾਈਨ ਲਾਓ ਇਹਨੂੰ, ਇਹ ਤਾਂ ਤਾਂ ਗੱਲ ਬਣਦੀ ਹੈ।
ਤੁਸੀਂ ਜਿਹੜਾ ਕਾਨੂੰਨ ਲੈ ਕੇ ਆਂਦਾ, ਚਾਰ ਸਾਲ ਦੀ ਨੌਕਰੀ ਦੇਣੀ ਹੈ ਫੌਜੀ ਨੂੰ, ਉਹ ਬਾਹਰ ਵਾਪਸ ਆ ਕੇ ਕੀ ਕਰੇਗਾ?
ਅਗਨੀਵੀਰ।
ਉਹਦਾ ਫਿਊਚਰ ਹੀ ਖਤਮ ਕਰ ਰਹੇ ਹੋ ਤੁਸੀਂ ਨੌਜਵਾਨਾਂ ਦਾ। ਬਹੁਤ ਧੰਨਵਾਦ ਜੀ, thank you.